ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੰਸਰਾਜ ਹੰਸ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਰੀ ਜ਼ਮੀਨ ਵਾਲਾ ਹੰਸਰਾਜ ਹੰਸ ਮਰਦਾਬਾਦ।
ਉਹ ਮਸ਼ੀਨਰੀ ਆਉਣ ਦੇ ਨਾਲ ਸਾਰੀ ਦੁਨੀਆ ਦੇ ਸਾਰੇ ਲੋਕ ਵਿਹਲੇ ਆ। ਸਾਡੇ ਪਿੰਡਾਂ ਦੇ ਵਿੱਚ ਲੋਕ ਚਾਰ ਚਾਰ ਪੰਜ ਪੰਜ ਛੇ ਛੇ ਘੰਟੇ ਬੈਠੇ ਜਿਹੜੇ ਉਹ ਤਾਸ਼ ਕੁੱਟੀ ਜਾਂਦੇ ਆ। ਕੀ ਇਹ ਵਿਹਲੇ ਆ? ਹਾਂ, ਇਹ ਵਿਹਲੇ ਆ। ਕਿਹਨੇ ਕੀਤੇ ਆ? ਇਹ ਕੀਤੇ ਆ ਆਟੋਮੇਸ਼ਨ ਨੇ ਕੀਤੇ ਆ, ਆਟੋਮੈਟਿਕ ਮਸ਼ੀਨਾਂ ਨੇ ਕੀਤੇ ਆ, ਹੋਰ ਕਿਹਨੇ ਕੀਤੇ ਆ? ਇਹਨਾਂ ਗੱਲਾਂ ਨੇ ਜੋ ਤੁਹਾਡੇ ਘਰਾਂ ਦੇ ਵਿੱਚੋਂ ਪੈਸਾ, ਜਿਹੜਾ ਪੈਸਾ ਘਟ ਗਿਆ, ਉਹਦੇ ਕਰਕੇ ਤੁਹਾਡੇ ਘਰਾਂ ਦੇ ਵਿੱਚ ਗਰੀਬੀ ਆਈ ਆ ਗਈਆਂ, ਤੁਹਾਡੇ ਘਰਾਂ 'ਚ ਪਸ਼ੂ ਗਏ ਆ, ਤੁਹਾਡੇ ਘਰਾਂ 'ਚ ਘਿਓ ਗਿਆ। ਪੰਜਾਬ ਦੇ ਵਿੱਚ ਸੋਲਾਂ ਲੱਖ ਛਿਆਹਠ ਹਜ਼ਾਰ ਏਕੜ ਜ਼ਮੀਨ ਅਠਾਰਾਂ ਏਕੜ ਤੋਂ ਵੱਧ ਅੱਜ ਜਗੀਰਦਾਰਾਂ ਕੋਲੇ ਪਈ ਆ, ਜਿਹੜੀ ਪੰਜਾਬ ਦੇ ਵਿੱਚ ਵੰਡਣਾ ਹਰੇਕ ਪਰਿਵਾਰ ਨੂੰ ਤਿੰਨ ਤਿੰਨ ਕਿੱਲੇ ਜ਼ਮੀਨ ਦੇ ਆਉਂਦੇ ਆ। ਕਾਨੂੰਨ ਬਣੇ ਨੂੰ ਅੱਜ ਪਝੱਤਰ ਸਾਲ ਹੋ ਗਏ ਕਿ ਹਾਂ ਇਹ ਜ਼ਮੀਨ ਅਸੀਂ ਲੋਕਾਂ 'ਚ ਵੰਡਾਂਗੇ, ਉਹ ਕਾਨੂੰਨ ਲਾਗੂ ਨਹੀਂ ਕੀਤਾ। ਕਾਨੂੰਨ ਲਾਗੂ ਕੀਤਾ ਜਿਹਦੇ ਨਾਲ ਲੋਕਾਂ ਦਾ ਰੁਜ਼ਗਾਰ ਖੁੱਸੇ, ਜਿਹਦੇ ਨਾਲ ਲੋਕਾਂ ਦੇ ਵਿੱਚ ਭੁੱਖਮਰੀ ਆਵੇ, ਲੋਕਾਂ ਨੂੰ ਨਸ਼ੇ 'ਚ ਡੋਬਿਆ, ਚਿੱਟਿਆਂ ਦੇ ਨਾਲ ਡੋਬਿਆ। ਸੱਜਣੋ ਯਾਦ ਰੱਖੋ, ਕਿਸਾਨੀ ਦਸ ਪਰਸੈਂਟ ਕੋਲ ਜ਼ਮੀਨ ਹੈ ਜਾਂ ਵੀਹ ਪਰਸੈਂਟ ਕੋਲ ਜ਼ਮੀਨ ਆ। ਜੇ ਆਟੋਮੇਸ਼ਨ ਆ ਚੁੱਕੀ ਆ, ਜੇ ਆਟੋਮੈਟਿਕ ਮਸ਼ੀਨਾਂ ਆ ਗਈਆਂ, ਤਾਂ ਰੁਜ਼ਗਾਰ ਨਹੀਂ ਮਿਲਣਾ। ਸੁਣ ਲਓ ਧਿਆਨ ਨਾਲ ਦੁਕਾਨਦਾਰੋ, ਪੈਸਾ ਨਾ ਹੋਇਆ, ਜੇ ਮਜ਼ਦੂਰ ਨੂੰ ਮਜ਼ਦੂਰੀ ਨਾ ਮਿਲੀ, ਜੇ ਮਜ਼ਦੂਰਾਂ ਨੂੰ ਖੇਤਾਂ 'ਚ ਕੰਮ ਨਾ ਮਿਲਿਆ, ਤਾਂ ਫੈਕਟਰੀਆਂ 'ਚ ਫੈਕਟਰੀਆਂ ਖਤਮ ਆ, ਕੋਈ ਨਹੀਂ, ਆਟੋਮੇਸ਼ਨ ਹੋ ਚੁੱਕੀ ਆ, ਤਾਂ ਪੈਸਾ ਕਿੱਥੋਂ ਆਊਗਾ? ਪੈਸਾ ਨਾ ਹੋਇਆ, ਤੁਹਾਡੀਆਂ ਦੁਕਾਨਾਂ 'ਚੋਂ ਕੋਈ ਸਮਾਨ ਲੈਣ ਕਿਵੇਂ ਆਊਗਾ? ਜੇ ਤੁਹਾਡੀਆਂ ਦੁਕਾਨਾਂ 'ਚੋਂ ਸਮਾਨ ਨਾ ਵਿਕਿਆ, ਤੁਸੀਂ ਮੋਗਿਓ ਕਿੱਥੋਂ, ਕਿਹੜੀ ਦੁਕਾਨ ਤੋਂ ਖਰੀਦ ਕੇ ਲਿਆਓਗੇ? ਤਾਂ ਉਹ ਤੇ ਉਹ ਪਿੱਛੋਂ ਫੈਕਟਰੀਆਂ 'ਚ ਮਾਲ ਕਿੱਥੇ ਬਣੂਗਾ ਜਿੱਥੇ ਲੋਕਾਂ ਨੂੰ ਰੁਜ਼ਗਾਰ ਮਿਲਣਾ? ਇਹ ਪੈਸਾ ਹੈ, ਇਹ ਮਾਰਕੀਟ ਆ, ਇਹ ਪੈਸੇ ਨਾਲ ਚੱਲਣੀ ਆ। ਯਾਦ ਰੱਖੋ, ਕਹਿੰਦੇ ਆ ਆ ਜਿਹੜੇ ਸਾਡੇ ਦੁਸ਼ਮਣ, ਚਾਹੇ ਉਹ ਅਕਾਲੀ ਆ, ਕਾਂਗਰਸੀ ਆ, ਕੋਈ ਵੀ ਆ, ਉਹ ਕਹਿੰਦੇ ਆ ਮਜ਼ਦੂਰੋ ਜ਼ਮੀਨਾਂ ਤਾਂ ਜਾਣਗੀਆਂ ਕਿਸਾਨਾਂ ਦੀਆਂ, ਤੁਹਾਡਾ ਕੀ ਜਾਣਾ? ਇਹ ਗੱਲ ਨਹੀਂ ਗਲਤ, ਗੱਲ ਠੀਕ ਆ, ਪਰ ਯਾਦ ਰੱਖੋ ਤੁਹਾਡੀ ਇੱਕ ਦੋ ਚੀਜ਼ਾਂ ਖੋਹੀਆਂ ਹੋਈ ਆ। ਵੀਹ ਪੱਚੀ ਰੁਪਏ ਦੀ ਬੋਤਲ ਸੀ, ਅੱਜ ਢਾਈ ਤਿੰਨ ਸੌ ਦੀ ਬੋਤਲ ਆ।
ਉਹ ਬਾਗ ਖੋਇਆ ਤੁਹਾਡੇ ਜਿਹੜੇ ਮੁਲਕ ਜਿੱਥੇ ਅੰਬ ਹੁੰਦੇ ਸੀ ਜਾਂ ਜਿਹੜੇ ਤੁਹਾਡੇ ਸੇਬ ਹੁੰਦੇ ਸੀ, ਢਾਈ ਤਿੰਨ ਸੌ ਰੁਪਇਆ ਕਿਲੋ ਆ। ਐਂ ਹੋਊਗਾ ਕਣਕ ਦੇ ਨਾਲ ਵੀ, ਐਂ ਹੋਊਗਾ ਖੁਰਾਕ ਦੇ ਨਾਲ ਵੀ, ਐਂ ਕਰਨਗੇ ਸਾਰਾ ਕੁਛ। ਇਸ ਵਾਸਤੇ ਜਿਹੜਾ ਕੰਮ ਕਰ ਰਹੇ ਆ, ਅਸੀਂ ਇਸ ਗੱਲ ਤੇ ਰੌਲਾ ਪਾਉਂਦੇ ਆ, ਰੁਜ਼ਗਾਰ ਜੇ ਮਿਲਣਾ ਤਾਂ ਇੱਥੇ ਜ਼ਮੀਨ ਚੋਂ ਮਿਲਣਾ। ਉਹ ਜ਼ਮੀਨ ਬਹੁਤੀ ਆ ਭਾਵੇਂ ਥੋੜੀ ਆ, ਮਜ਼ਦੂਰਾਂ ਨੂੰ ਵੀ ਇੱਥੋਂ ਹੀ ਮਿਲਣਾ। ਸਾਡੇ ਮਜ਼ਦੂਰਾਂ ਕੋਲ ਜ਼ਮੀਨ ਹੈ ਨਹੀਂ ਤੇ ਕਿਵੇਂ ਟਾਈਮ ਪਾਸ ਹੋ ਰਿਹਾ ਉਹਨਾਂ ਦਾ? ਇਹ ਸਾਡਾ ਭਾਈਚਾਰਾ ਭਾਈਚਾਰਾ ਉਹਦੇ ਕਰਕੇ ਹੋ ਰਿਹਾ। ਉਹ ਅਸੀਂ ਭਾਈਚਾਰਾ ਕਰਕੇ ਉਹਦਾ ਇਲਾਜ ਕਰਾਉਂਦੇ ਆ, ਉਹਦੇ ਘਰੇ ਪਤਾ ਲੈਣ ਜਾਂਦੇ ਆ। ਅਸੀਂ ਚਾਚੇ ਤਾਏ ਦੇ ਪੁੱਤ ਸਗੇ ਆ। ਕੌਣ ਕਹਿੰਦਾ ਕਿ ਕੱਲਾ ਕਿਸਾਨ ਕਿਸਾਨ ਹੁੰਦਾ? ਜਿਹੜੇ ਮੇਰੇ ਘਰੇ ਕੰਮ ਕਰਦੇ ਦਿਹਾੜੀਏ ਆ, ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪਤਾ ਕਣਕ ਕਦੋਂ ਬੀਜੀ ਦੀ ਆ ਤੇ ਝੋਨਾ ਕਦੋਂ ਬੀਜੀ ਦਾ। ਤੇ ਕਿਸਾਨ ਫਿਰ ਕੌਣ ਹੋਇਆ? ਉਹ ਕਿਸਾਨ ਮਜ਼ਦੂਰ ਆ। ਜਿਹੜਾ ਮਜ਼ਦੂਰ ਆ ਉਹ ਬੇਜ਼ਮੀਨੇ ਕਿਸਾਨ ਹੈ। ਮਜ਼ਹਬੀ ਨਹੀਂ ਹੈਗੇ। ਸਾਨੂੰ ਮਜ਼ਹਬਾਂ ਵਿੱਚ ਪਾ ਕੇ ਲੜਾਇਆ ਗਿਆ। ਅੱਜ ਵੀ ਆ ਜਿਹੜਾ ਬੰਦਾ, ਤਿੰਨ ਘਰ ਤਿੰਨ ਪਾਰਟੀਆਂ 'ਚ ਵੰਡੇ ਹੋਇਆ, ਹਰੇਕ ਘਰ ਜਿਹੜਾ ਉਹ ਪਾੜਿਆ ਹੋਇਆ, ਹਰੇਕ ਪਿੰਡ ਪਾੜਿਆ ਹੋਇਆ। ਇਹਨਾਂ ਜਿਹੜੀਆਂ ਪਿੰਡਾਂ ਵਿੱਚ ਆਉਂਦੀਆਂ ਪਾਰਟੀਆਂ, ਇਹ ਵੋਟ ਮੰਗਦੀਆਂ ਪਾਰਟੀਆਂ, ਪੰਚਾਇਤਾਂ ਕੌਣ ਹੈ? ਪੰਚਾਇਤਾਂ ਇਹ ਪਿੰਡ ਦੀ ਸਭ ਤੋਂ ਛੋਟੀ ਜਿਹੜੀ ਹੈਗੀ ਆ ਕਚਹਿਰੀ ਹੁੰਦੀ ਆ। ਕਦੇ ਪੰਚਾਇਤਾਂ ਦੇ ਫੈਸਲੇ ਹੁੰਦੇ ਸੁਣੇ ਆ ਤੁਸੀਂ? ਕੀਤੇ ਅਗਲੇ ਪੰਚਾਇਤਾਂ ਦੇ ਫੈਸਲੇ? ਪੰਚਾਇਤਾਂ ਕੀ ਬਣਾਤੀਆਂ? ਪੁਲਿਸ ਦੀ ਸ਼ਰਾਬ ਢੋਣ ਤੇ ਲੱਗੀਆਂ, ਉਹਨਾਂ ਦਾ ਸਮਝੌਤਾ ਕਰਾਉਣ ਤੇ ਤੂੰ ਪੰਜ ਸੌ ਦੇਦਾ, ਸੱਤ ਸੌ ਜੇਬ ਚ ਪਾ ਲਿਆ। ਆਹ ਕੰਮ ਆਹ ਕੰਮ ਦੇਦਾ ਪੰਚਾਇਤਾਂ ਨੂੰ, ਪੰਚਾਇਤਾਂ ਨੂੰ ਦੇ ਦੇ ਚਾਰ ਪੰਜ ਲੱਖ ਰੁਪਇਆ, ਛੇ ਮਹੀਨੇ ਬਾਅਦ ਉਹ ਪੈਸੇ ਇਕੱਠੇ ਕਰਕੇ ਉਹ ਇਕੱਠੇ ਵੱਟ ਕੇ ਖਾ ਲੈਂਦੇ ਆ। ਇਹਦੇ ਨਾਲ ਰੁਜ਼ਗਾਰ ਨਹੀਂ ਮਿਲਣਾ। ਪੰਜ ਕਿਲੋ ਕਣਕ ਦੇ ਨਾਲ ਤੁਹਾਡਾ ਰੁਜ਼ਗਾਰ ਨਹੀਂ ਮਿਲਣਾ, ਤਿੰਨ ਸੌ ਯੂਨਿਟ ਨਾਲ ਤੁਹਾਨੂੰ ਰੁਜ਼ਗਾਰ ਨਹੀਂ ਮਿਲਣਾ। ਇਹਦੇ ਵਾਸਤੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਛੋਟੇ ਕਾਰੋਬਾਰੀਆਂ ਨੂੰ ਲੜਨਾ ਪੈਣਾ, ਮੜਾਸਾ ਬਣ ਕੇ ਲੜਨਾ ਪੈਣਾ। ਇੱਥੇ ਆਪ ਖੜੇ ਸਾਡੇ ਸਾਹਮਣੇ ਪੁਲਿਸ ਦੇ ਆਦਮੀ, ਇਹਨਾਂ ਸਾਨੂੰ ਕੋਈ ਦੁਸ਼ਮਣ ਨਹੀਂ ਦੀਦਾ। ਵੱਡੇ ਪੁਲਿਸ ਅਫਸਰ ਹੈ, ਉਹ ਸਾਡੇ ਦੁਸ਼ਮਣ ਹੈ। ਇਹ ਸਾਡੇ ਪੁੱਤ ਧੀ ਆ, ਸਾਡੇ ਡਾਂਗ ਚਲਾਉਂਦੇ ਆ, ਸਾਡੇ ਬੰਦੇ ਮਾਰ ਦਿੰਦੇ ਆ। ਇਹਨਾਂ ਦੀ ਡਿਊਟੀ ਆ, ਨਹੀਂ ਬੁਰਾ ਕਹਾਂਗੇ ਇਹਨਾਂ ਨੂੰ। ਜਿੱਦੇ ਇਹਨਾਂ ਨੂੰ ਰੋਟੀ ਦਾ ਕੋਈ ਕੋਈ ਪ੍ਰਬੰਧ ਹੋ ਗਿਆ, ਇਹ ਵੀ ਪਾਲਾ ਬਦਲ ਲੈਣਗੇ ਤੇ ਪਾਲਾ ਤੁਹਾਨੂੰ ਹੀ ਬਦਲਣਾ ਪੈਣਾ। ਸੋ ਕਿ ਸਾਨੂੰ ਦੋ ਬੋਤਲਾਂ ਦਾ ਲਾਰਾ ਲੈ ਕੇ ਵੋਟਾਂ ਲੈ ਜਾਂਦੇ ਆ, ਪੰਜ ਸੌ ਰੁਪਇਆ ਲੈ ਕੇ ਵੋਟਾਂ ਲੈ ਜਾਂਦੇ ਆ, ਆਹ ਕੰਮ ਕਰਦੇ ਆ ਤੇ ਅਸੀਂ ਇਸ ਕੰਮ ਤੇ ਲੱਗ ਗਏ। ਅਸੀਂ ਪੰਜ ਕਿਲੋ ਪੰਦਰਾਂ ਕਿਲੋ ਖਾਣ ਆ ਜਿਹੜੀ ਆ ਉਹ ਕਣਕ ਤੇ ਲੱਗ ਗਏ, ਅਸੀਂ ਤਿੰਨ ਸੌ ਯੂਨਿਟ ਤੇ ਲੱਗ ਗਏ। ਓਏ ਆਪਦਾ ਹੱਕ ਛੱਡਦਾ, ਹੱਕ ਵੀ ਕੋਈ ਚੀਜ਼ ਹੁੰਦੀ ਆ। ਜੇ ਹੱਕ ਛੱਡ ਦਿਓਗੇ ਤੁਹਾਡੀ ਜ਼ਮੀਨ ਮਰ ਜੂ, ਜੇ ਜ਼ਮੀਨ ਮਰ ਗਈ ਤੁਸੀਂ ਜਿਉਂਦੇ ਮਰ ਜਾਓਗੇ। ਇਹ ਜ਼ਮੀਨ ਨੂੰ ਜਿਉਂਦੀ ਰੱਖੋ, ਕਲੰਗੜੀ ਪਾਓ ਕਿਸਾਨਾਂ ਨਾਲ, ਲੋਕਾਂ ਨਾਲ, ਛੋਟੇ ਮੁਲਾਜ਼ਮਾਂ ਨਾਲ, ਤਾਂ ਕਿ ਜਿੰਨੇ ਲੋਕਾਂ ਦੇ ਖਿਲਾਫ ਨੇ ਕਾਨੂੰਨ ਬਣਾਏ ਆ ਉਹ ਜੁੱਤੀ ਨਾ ਬਣਾ ਦੇ। ਮਾਰੇ ਵੀ ਜਾ ਸਕਦੇ ਆ, ਪਰ ਯਾਦ ਰੱਖਿਓ ਇੱਕ ਨਾ ਇੱਕ ਦਿਨ ਕਿੱਥੇ ਹਿਟਲਰ ਉੱਥੇ ਹੀ ਮੋਦੀ ਜਾਊ, ਕਿੱਥੇ ਮੁਸੋਲਨੀ ਉੱਥੇ ਹੀ ਮੋਦੀ ਜਾਊ। ਜਿਹੜੇ ਰਾਹ ਚੋਂ ਲੰਘੇ ਆ ਉਹਨਾਂ ਰਾਹ ਤੇ ਮੋਦੀ ਪਿਆ ਹੋਇਆ, ਉਹਨਾਂ ਰਾਹ ਤੇ ਭਗਵੰਤ ਮਾਨ ਪਿਆ ਵਾ, ਉਹਨਾਂ ਰਾਹ ਦੇ ਉੱਤੇ ਇਹ ਸਾਰੇ ਲੁਟੇਰੇ ਇਕੱਠੇ ਆ। ਤੁਹਾਡਾ ਕੋਈ ਨਹੀਂ। ਉਹ ਯਾਰ ਕਮਾਲ ਹੋ ਗਈ, ਉਹ ਪਝੱਤਰ ਸਾਲ ਹੋ ਗਿਆ ਤੁਹਾਨੂੰ ਪਤਾ ਹੀ ਨਹੀਂ ਲੱਗਾ ਤੁਹਾਡਾ ਘਰ ਬਾਰ ਕਿੱਧਰ ਗਿਆ, ਪਤਾ ਨਹੀਂ ਲੱਗਾ ਤੁਹਾਡੇ ਕਦੂ ਤੁਹਾਡੇ ਕਿੱਲੇ ਕਿਉਂ ਬੰਦ ਖਤਮ ਹੋ ਗਏ, ਕਿਉਂ ਤੁਹਾਡੇ ਘਰ ਮੱਝਾਂ ਗਾਈਆਂ ਗਈਆਂ, ਕਿਉਂ ਤੁਹਾਡੇ ਘਰ ਸਰਦਾਰੇ ਗਏ, ਕਿੱਥੇ ਕੌਣ ਲੈ ਗਿਆ ਖਾ ਕੇ। ਇਹ ਕਿਦਾਰ ਲੈ ਕੇ ਸਾਰਿਆਂ ਨੂੰ ਬਣਾਈਆਂ ਜਾਣ, ਇਹਨਾਂ ਨੂੰ ਪਿੰਡ ਚੋਂ ਬੰਦ ਪਿੰਡ ਵਿੱਚੋਂ ਵੜਨਾ ਬੰਦ ਕੀਤਾ ਜਾਵੇ, ਇਹਨਾਂ ਦਾ ਵਿਰੋਧ ਕੀਤਾ ਜਾਵੇ। ਇਹ ਉਹ ਲੋਕ ਆ ਜਿਹਨੇ ਹੁਣ ਤੱਕ ਤੁਹਾਡੇ ਘਰ ਜਾ ਰਹੇ ਆ, ਤੁਹਾਡੇ ਬਾਹਰ ਜਾ ਰਹੇ, ਪੁਲਿਸ ਨਹੀਂ ਬਚੀ, ਫੌਜ ਨਹੀਂ ਬਚੀ, ਕੀ ਬਚ ਗਿਆ? ਕਿੱਥੇ ਆ ਸਾਡੇ ਹਿੱਸੇ ਦਾ ਰੁਜ਼ਗਾਰ? ਕੌਣ ਖਾ ਗਿਆ ਇਹਨਾਂ ਨੂੰ? ਇਹ ਖਾ ਗਏ, ਇਹ ਦੁਸ਼ਮਣ ਖਾ ਗਏ, ਇਹ ਗਦਾਰ ਖਾ ਗਏ।
ਬਹੁਤ ਬਹੁਤ ਧੰਨਵਾਦ ਜੀ ਸਾਥੀ ਨਛੱਤਰ ਸਿੰਘ ਜੀ ਝੰਡੇਵਾਲਾ, ਜੋ ਕਿ ਪਹਿਲਾਂ ਬਲਾਕ ਦੇ ਆਗੂ ਸੀ, ਕੈਸ਼ੀਅਰ ਸੀ, ਪਰ ਕੁਝ ਸਮਾਂ ਨਿਊਜ਼ੀਲੈਂਡ ਰਹਿ ਕੇ ਆਏ ਆ। ਉੱਥੇ ਵੀ ਇਹਨਾਂ ਨੇ ਪ੍ਰਚਾਰ ਹੀ ਕੀਤਾ, ਜੋ ਇੱਥੋਂ ਦੀਆਂ ਸਰਕਾਰਾਂ ਨੇ ਗੰਦ ਪਾ ਰੱਖਿਆ ਉਹਦੇ ਬਾਰੇ ਉੱਥੋਂ ਦੇ ਜੋ ਲੋਕ ਇੱਥੋਂ ਦੇ ਆਪਣੇ ਉੱਥੇ ਪੱਕੇ ਤੌਰ ਤੇ ਵਸਨੀਕ ਹੋ ਚੁੱਕੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਜਾਣੂ ਕਰਵਾਇਆ। ਗੱਲਾਂ ਤਾਂ ਬਹੁਤ ਨੇ, ਲਗਾਤਾਰ ਬੋਲੀ ਜਾਈਏ ਗੱਲਾਂ ਫਿਰ ਵੀ ਨਹੀਂ ਮੁੱਕਣੀਆਂ, ਕਿਉਂਕਿ ਇਸ ਤਰ੍ਹਾਂ ਦੇ ਸਰਕਾਰਾਂ ਨੇ ਕੰਮ ਕੀਤੇ ਹੋਏ ਆ। ਜੇ ਕੋਈ ਚੰਗਾ ਕੰਮ ਕੀਤਾ ਹੁੰਦਾ ਤਾਂ ਅੱਜ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ। ਜੇ ਅਸੀਂ ਅੱਜ ਕਾਲੇ ਝੰਡੇ ਲੈ ਕੇ ਖੜੇ ਆ, ਵਿਰੋਧ ਕਰ ਰਹੇ ਆ, ਤਾਂ ਉਹਨਾਂ ਦੇ ਕੀਤੇ ਹੋਏ ਗਲਤ ਕੰਮਾਂ ਦਾ ਇਹ ਨਤੀਜਾ ਹੈ। ਤੇ ਜੇ ਉਹਨਾਂ ਨੇ ਸਾਡੇ ਪੰਜਾਬ ਨੂੰ, ਜੋ ਪੰਜ ਦਰਿਆਵਾਂ ਦੀ ਧਰਤੀ ਹੈ, ਛੇਵਾਂ ਦਰਿਆ ਜਿਹੜਾ ਇਹਨਾਂ ਨੇ ਨਸ਼ਿਆਂ ਦਾ, ਚਿੱਟੇ ਦਾ ਵਪਾਰ ਪਿੰਡਾਂ ਦੇ ਵਿੱਚ ਵਾਰਤਾ, ਸਾਡੀ ਨੌਜਵਾਨੀ ਨੂੰ ਖਤਮ ਕਰਤਾ। ਸਾਥੀ ਬੋਲ ਕੇ ਗਏ ਆ ਵੀ ਜਦੋਂ ਵੋਟਾਂ ਪੈਂਦੀਆਂ ਪਿੰਡਾਂ ਦੇ ਵਿੱਚ ਨਸ਼ੇ ਦਿੱਤੇ ਜਾਂਦੇ ਆ, ਬੋਤਲਾਂ ਦਿੱਤੀਆਂ ਜਾਂਦੀਆਂ ਦਾਰੂ ਦੀਆਂ। ਤਾਂ ਸਭ ਤੋਂ ਪਹਿਲਾਂ ਸਮਝਣ ਵਾਲੀ ਗੱਲ ਇਹ ਹੈ ਵੀ ਨਸ਼ਿਆਂ ਨੂੰ ਪ੍ਰਮੋਟ ਕੌਣ ਕਰ ਰਿਹਾ? ਸਾਡੇ ਪਿੰਡਾਂ ਦੀ ਨੌਜਵਾਨੀ ਪ੍ਰਮੋਟ ਕਰ ਰਹੀ ਹੈ ਜਾਂ ਸਰਕਾਰਾਂ ਕਰ ਰਹੀਆਂ ਜਾਂ ਪ੍ਰਸ਼ਾਸਨ ਕਰ ਰਿਹਾ? ਤਾਂ ਗੱਲ ਸਮਝਣ ਵਾਲੀ ਇਹ, ਅਸੀਂ ਆਪਣੇ ਹੱਕ ਨਾ ਮੰਗ ਸਕੀਏ। ਜਿਸ ਤਰ੍ਹਾਂ ਭਗਤ ਸਿੰਘ ਨੇ ਆਪਣੇ ਦੇਸ਼ ਦੇ ਲਈ ਆਵਾਜ਼ ਉਠਾਈ ਸੀ, ਯਾਦ ਕਰਾਇਆ ਸੀ, ਤਾਂ ਫਾਂਸੀਆਂ ਦੇ ਰੱਸੇ ਚੁੰਮਣੇ ਪਏ। ਤਾਂ ਜੇ ਇੱਥੇ ਸਾਡੇ ਲੀਡਰ ਸਹੀ ਹੁੰਦੇ ਤਾਂ ਅੱਜ ਭਗਤ ਸਿੰਘ ਸਾਡੇ ਵਿਚਕਾਰ ਬੈਠਾ, ਕੁਰਸੀਆਂ ਦਾ ਫਿਕਰ ਹੁੰਦਾ ਵੀ ਕਿਤੇ ਸਾਡੀ ਕੁਰਸੀ ਨਾ ਖਿਸਕ ਜੇ। ਆ ਜੋ ਆਪਾਂ ਗੱਲ ਕਰਕੇ ਹਟਿਆ ਪਹਿਲਾਂ ਮੈਂ ਵੀ ਛੇਵਾਂ ਦਰਿਆ ਨਸ਼ਿਆਂ ਦਾ, ਚਿੱਟੇ ਦਾ ਦਰਿਆ ਆ। ਸਭ ਪਹਿਲਾਂ ਸਰਕਾਰ ਲੰਘ ਕੇ ਗਈ ਹੈ ਕੈਪਟਨ ਦੀ, ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਵੀ ਮੈਂ ਇੱਕ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰ ਦੂੰਗਾ। ਉਲਟ ਦੁੱਗਣਾ ਨਸ਼ਾ ਵਿਕਣ ਲੱਗ ਗਿਆ, ਦੁੱਗਣਾ। ਤਾਂ ਇਸ ਮੈਨੀਫੈਸਟੋ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਹੈ, ਇਹਨੇ ਵੀ ਬੜੇ ਬੜੇ ਵਾਅਦੇ ਕੀਤੇ ਆ, ਤਾਂ ਹਾਲੇ ਤੱਕ ਪੂਰਾ ਕੋਈ ਨਹੀਂ ਹੋਇਆ। ਇਹਨਾਂ ਨੂੰ ਕਿਹੜਾ ਪਤਾ ਨਹੀਂ, ਇਹ ਮਾਈਕ ਤੇ ਖੜ ਕੇ ਕਹਿ ਦਿੰਦੇ ਆ ਅਸੀਂ ਅਸੀਂ ਕਿਸਾਨਾਂ ਦੇ ਪੁੱਤ ਆ, ਅਸੀਂ ਖੇਤੀ ਕਰਦੇ ਰਹੇ ਆ। ਇਹ ਗੱਲਾਂ ਆਮ ਹੀ ਸਟੇਜਾਂ ਤੋਂ ਇਹ ਬੋਲਦੇ ਆ। ਜੇ ਇਹ ਸਹੀ ਕਿਸਾਨ ਹੁੰਦੇ ਤਾਂ ਆਪਣੀਆਂ ਗੱਲਾਂ ਉੱਥੇ ਪਾਰਲੀਮੈਂਟ 'ਚ ਰੱਖਦੇ ਵੀ ਸਾਡੇ ਕਿਸਾਨਾਂ ਨੂੰ ਕੀ ਸਮੱਸਿਆ ਆ ਰਹੀ ਆ। ਆ ਜਦੋਂ ਖੇਤੀ ਕਾਨੂੰਨ ਆਏ ਸੀ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਸਭ ਤੋਂ ਪਹਿਲਾਂ ਸਾਈਨ ਕੀਤੇ ਸੀ ਉਹਨਾਂ ਤੇ, ਕਿਉਂਕਿ ਕੇਂਦਰੀ ਮੰਤਰੀ ਸੀ ਉਹ। ਉਹ ਕਹਿੰਦੀ ਸੀ ਵੀ ਇਹ ਤਾਂ ਵਿਹਲੜ ਲੋਕ ਨੇ, ਇਹਨਾਂ ਨੂੰ ਕੁਛ ਨਹੀਂ ਪਤਾ। ਤੇ ਜਦੋਂ ਉਹਦੇ ਬਾਰ ਮੂਹਰੇ ਜਾ ਕੇ ਬੈਠ ਗਏ, ਨਾਲੇ ਤਾਂ ਅਸਤੀਫਾ ਦਵਾਇਆ ਕੇਂਦਰੀ ਮੰਤਰੀ ਤੋਂ, ਨਾਲੇ ਉਹਨੇ ਆਪਦੀ ਜ਼ਬਾਨੋਂ ਇਹ ਗੱਲ ਕਹੀ ਕਹੀ ਆ ਵੀ ਜਿਹੜੇ ਕਾਨੂੰਨ ਆ ਇਹ ਬਹੁਤ ਗਲਤ ਸੀ। ਇਹ ਗੱਲਾਂ ਕਿਉਂ ਕਰਨੀਆਂ ਪੈਂਦੀਆਂ? ਕਿਉਂਕਿ ਉਹਨਾਂ ਨੂੰ ਆਪਣੀ ਅਫਸਰਸ਼ਾਹੀ ਤੇ ਕੁਰਸੀ ਦਾ ਖਤਰਾ ਹੁੰਦਾ। ਉਸੇ ਤਰ੍ਹਾਂ ਇਹੀ ਆ ਆ ਜਿਹੜਾ ਹੰਸਰਾਜ ਤੁਰਿਆ ਫਿਰਦਾ, ਪਤਾ ਇਹਨੂੰ ਵੀ ਆ ਵੀ ਮੈਨੂੰ ਵੋਟ ਨਹੀਂ ਪੈਣੀ, ਮੈਂ ਜਿੱਤਣਾ ਨਹੀਂਗਾ, ਪਰ ਹੁਣ ਜਿਨ੍ਹਾਂ ਨਾਲ ਇਹਦੀ ਯਾਰੀ ਲੱਗੀ ਆ ਉਹ ਟਿਕਣ ਨਹੀਂ ਦਿੰਦੇ, ਬੈਠਣ ਨਹੀਂ ਦਿੰਦੇ ਇਹਨੂੰ। ਉਹ ਤੋਰੀ ਫਿਰਦੇ ਵੀ ਤੁਰਿਆ ਫਿਰ ਕੋਈ ਨਾ। ਨਹੀਂ ਜੇ ਕੋਈ ਆਪਾਂ ਨੂੰ ਪਿੰਡ ਦੀ ਗਲੀ ਮੁਹੱਲੇ ਦੇ ਵਿੱਚ ਕੋਈ ਚਾਰ ਬੰਦੇ ਇਹ ਗੱਲ ਕਹਿ ਦੇਣਾ ਵੀ ਤੂੰ ਇੱਧਰ ਕੀ ਕਰਦਾ ਫਿਰਦਾ, ਤਾਂ ਆਪਾਂ ਝੇਪ ਮੰਨ ਜਾਂਦੇ, ਆਪਾਂ ਜਾਂਦੇ ਨਹੀਂ। ਤਾਂ ਇਹ ਲਗਾਤਾਰ ਹੀ ਤੁਰਿਆ ਫਿਰਦਾ। ਕਿੰਨੇ ਥਾਈਂ ਦਾ ਵਿਰੋਧ ਹੋਇਆ, ਕਿੰਨੇ ਥਾਈਂ ਸਵਾਲਾਂ ਤੋਂ ਭੱਜਿਆ, ਕਿੰਨੇ ਥਾਈਂ ਦੀਆਂ ਗੱਡੀਆਂ ਘੇਰੀਆਂ। ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਗੱਲ ਕਰਦਾ, ਪਿੱਛੇ ਜਾਣਾ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ, ਸੜਕਾਂ ਦੇ ਉੱਪਰ ਪੱਤਰੇ ਖਿਲਾਰੇ ਗਏ ਤੇ ਸਾਡੇ ਜਿਹੜੇ ਪੰਜਾਬ ਦੇ ਲੋਕ ਸੀ ਜਦੋਂ ਹੱਕ ਲੈਣ ਲਈ ਸੜਕਾਂ ਤੇ ਉਤਰੇ ਤਾਂ ਉਹਨਾਂ ਦੇ ਉੱਪਰ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ, ਰੀੜ੍ਹ ਦੀਆਂ ਹੱਡੀਆਂ ਤੋੜੀਆਂ ਗਈਆਂ। ਆ ਜਿਹੜੇ ਮੇਰੇ ਵੀਰ ਪੁਲਿਸ ਕਰਮਚਾਰੀ ਖੜੇ ਆ ਨਾ, ਇਹਨਾਂ ਵੱਲੋਂ ਹੀ ਗੋਲੀਆਂ ਚਲਾਈਆਂ ਗਈਆਂ ਸੀ। ਪਰ ਇਹਨਾਂ ਨੂੰ ਵੀ ਉੱਤੋਂ ਆਰਡਰ ਆਇਆ ਸੀ, ਕਿਉਂਕਿ ਦੋਖੀ ਇਹ ਵੀ ਨਹੀਂ, ਕਿਉਂਕਿ ਇਹਨਾਂ ਤੇ ਵੀ ਪ੍ਰੈਸ਼ਰ ਹੁੰਦਾ, ਇਹਨਾਂ ਨੇ ਵੀ ਆਰਡਰ ਲੈਣੇ ਹੁੰਦੇ ਆ। ਤਾਂ ਤੁਸੀਂ ਕਿਹੜੇ ਹੱਕਾਂ ਦੀ ਗੱਲ ਕਰਦੇ ਹੋ? ਇੱਥੇ ਸਾਡੇ ਗੁਰੂ ਦੀ ਹੋਈ ਬੇਅਦਬੀ ਦਾ ਸਾਨੂੰ ਇਨਸਾਫ ਨਹੀਂ ਮਿਲ ਸਕਿਆ ਇਹਨਾਂ ਸਰਕਾਰਾਂ ਤੋਂ। ਦੋ ਸਰਕਾਰਾਂ ਚੱਲ ਪਈਆਂ, ਉਸ ਤੋਂ ਬਾਅਦ ਤਿੰਨ ਵੱਡੇ ਵੱਡੇ ਵਾਅਦੇ ਕਰ ਦਿੰਦੇ ਆ, ਪਰ ਸਿਰੇ ਕੋਈ ਨਹੀਂ ਚਾੜਦੇ। ਤਾਂ ਇਹੀ ਹਾਲ ਮਿੱਤਰੋ ਇਹਦਾ ਆ ਜਿਹੜਾ ਤੁਰਿਆ ਫਿਰਦਾ ਹੰਸਰਾਜ। ਪਰ ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਕਰਮਜੀਤ ਅਨਮੋਲ ਜਿਹੜਾ ਆਮ ਆਦਮੀ ਪਾਰਟੀ ਦਾ, ਉਹ ਵੀ ਕਿਸੇ ਤੋਂ ਘੱਟ ਨਹੀਂ ਹੈਗਾ, ਕਿਉਂਕਿ ਉਹ ਵੀ ਜੇ ਉਹ ਗੱਲ ਕਰਦਾ ਨਾ ਮਾਈਕ ਤੇ, ਮੈਂ ਪਿੰਡਾਂ 'ਚ ਜੰਮਿਆ, ਪਿੰਡਾਂ 'ਚ ਜਾਇਆ, ਪਰ ਉਹਦੀ ਜਿਹੜੀ ਲਾਈਨ ਆ, ਉਹਦੀ ਲਾਈਨ ਜਿਹੜੀ ਹੈਗੀ ਆ ਸਾਡੇ ਵਾਲੀ ਨਹੀਂ ਹੈਗੀ। ਉਹ ਇੱਕ ਕਮੇਡੀਅਨ ਕਲਾਕਾਰ ਆ, ਫਿਲਮੀ ਐਕਟਰ ਆ, ਉਹ ਉਹ ਸਾਡੇ ਮਸਲੇ ਕਿੱਥੋਂ ਹੱਲ ਕਰ ਦੂਗਾ? ਸਾਨੂੰ ਉਸ ਬੰਦੇ ਦੀ ਲੋੜ ਆ ਜਿਹੜਾ ਸਾਡੇ ਖੇਤੀ ਕਿੱਤੇ ਦੇ ਨਾਲ ਜੁੜਿਆ ਹੋਵੇ, ਸਾਡੀਆਂ ਭਾਵਨਾਵਾਂ ਨੂੰ ਸਮਝਦਾ ਹੋਵੇ, ਜਿਹੜਾ ਸਾਡੀ ਗੱਲ ਉੱਪਰ ਤੱਕ ਲੈ ਕੇ ਜਾਵੇ, ਜਿਹੜਾ ਸਾਡੀ ਗੱਲ ਪਾਰਲੀਮੈਂਟ 'ਚ ਰੱਖੇ ਵੀ ਅਸੀਂ ਆਪਦੇ ਪੰਜਾਬ ਦੇ ਭਲੇ ਦੀ ਗੱਲ ਕਰ ਲਈਏ। ਇਹ ਪਹਿਲਾਂ ਮੀਟਿੰਗ ਕਰਕੇ ਜਾਂਦੇ ਆ ਇਹ ਪੰਦਰਾਂ ਵੀਹ ਜਣੇ ਜਿੰਨੇ ਵੀ ਹੈਗੇ ਆ, ਵੀ ਜੇ ਮੈਂ ਕੋਈ ਗੱਲ ਰੱਖੀ ਤੁਸੀਂ ਉੱਠ ਕੇ ਵਿਰੋਧ ਕਰ ਦਿਓ, ਮੈਂ ਇੰਨਾ ਕਹਿਣ ਜੋਗਾ ਹੋ ਜਾਊਂਗਾ ਭਾਈ ਮੈਂ ਗੱਲ ਰੱਖਣ ਲੱਗਾ ਸੀ, ਵਿਰੋਧੀ ਪਾਰਟੀਆਂ ਨੇ ਵਿਰੋਧ ਕਰਤਾ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਇਹ ਇਹਨਾਂ ਦਾ ਇੱਕ ਬਹੁਤ ਵੱਡਾ ਸਟੰਟ ਹੁੰਦਾ ਪਾਰਟੀਆਂ ਦਾ। ਸਪੀਕਰ ਗੱਲ ਸੁਣਨ ਨੂੰ ਬੈਠਾ ਹੁੰਦਾ, ਪਰ ਇਹਨਾਂ ਦਾ ਸਟੰਟ ਜਿਹੜਾ ਹੁੰਦਾ ਉਹ ਪਹਿਲਾਂ ਹੀ ਘੜਿਆ ਹੁੰਦਾ ਵੀ ਅਸੀਂ ਆਹ ਕੰਮ ਕਰਾਂਗੇ, ਤੁਸੀਂ ਰੌਲਾ ਪਾ ਦਿਓ। ਜਿੰਨੇ ਵੀ ਇੱਥੇ ਕਾਂਗਰਸੀ ਆ, ਅਕਾਲੀ ਆ, ਝਾੜੂ ਵਾਲੇ ਆ, ਇਹ ਸਭ ਦਿੱਲੀ ਦੇ ਯਾਰ ਆ। ਜਿੰਨਾ ਟਾਈਮ ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰ ਸਕਦੇ ਦਿੱਲੀ ਦੇ ਮੂਹਰੇ, ਓਨਾ ਟਾਈਮ ਸਾਡਾ ਮਸਲਾ ਕੋਈ ਹੱਲ ਨਹੀਂ ਹੋਣਾ। ਇਸ ਟਾਈਮ ਸਭ ਤੋਂ ਵੱਡਾ ਖਤਰਾ ਸਾਡੀ ਖੇਤੀ ਨੂੰ ਬਣਿਆ ਪਿਆ। ਬਹੁਤ ਸਮੇਂ ਤੋਂ ਜਗਾਉਣ ਲੱਗੇ ਹੋਏ ਆ, ਬਹੁਤ ਸਮੇਂ ਤੋਂ ਵੀ ਜਾਗੋ ਭਾਈ ਜਾਗੋ। ਕਬਜ਼ਾ ਕਰ ਲਿਆ ਪੰਜਾਬ ਦੇ ਉੱਪਰ ਕਾਰਪੋਰੇਟ ਘਰਾਣਿਆਂ ਨੇ। ਵੱਡੇ ਵੱਡੇ ਮਾਲ ਖੁੱਲ ਜਾਣੇ ਆ, ਵੱਡੀਆਂ ਵੱਡੀਆਂ ਫੈਕਟਰੀਆਂ ਲੱਗ ਜਾਣੀਆਂ, ਛੋਟਾ ਜਿਹੜਾ ਦੁਕਾਨਦਾਰ ਆ ਉਹ ਖਤਮ ਹੋ ਜਾਊਗਾ।
ਮੇਰੇ ਸਾਲੇ ਹੱਥ ਬੰਨ੍ਹਦੇ ਆ ਜੇ ਵੀ।
ਮਰੀਆਂ ਜ਼ਮੀਨਾਂ ਵਾਲਾ ਮਰਦਾਬਾਦ, ਮਰੀਆਂ ਜ਼ਮੀਨਾਂ ਵਾਲਾ ਮਰਦਾਬਾਦ, ਲੋਕ ਏਕਤਾ ਜਿੰਦਾਬਾਦ, ਬੋਲੇ ਸੋ ਨਿਹਾਲ। ਜਿੰਨੇ ਵੀ ਅੱਜ ਇੱਥੇ ਮੇਰੇ ਸਾਥੀ ਪਹੁੰਚੇ, ਸਾਰਿਆਂ ਦਾ ਧੰਨਵਾਦ। ਤੇ ਸਾਥੀਓ, ਆਪਾਂ ਵੋਟਾਂ ਤੱਕ ਇਹ b.j.p ਸਰਕਾਰ।